ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਇਸ ਹਫਤੇ ਦਾ ਰਾਸ਼ੀਫਲ 14 ਤਰੀਕ ਤੋਂ ਲੈ ਕੇ 20 ਤਰੀਕ ਤੱਕ ਕਿਵੇਂ ਦਾ ਰਹਿਣ ਵਾਲਾ ਹੈ, ਕੀ ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣ ਵਾਲੇ ਹਨ, ਕੀ ਕੀ ਤੁਹਾਨੂੰ ਆਪਣੇ ਇਸ ਹਫਤੇ ਦੇ ਵਿੱਚ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਅਸੀਮ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਦੋਸਤੋ, ਦੇਸੀ ਮਹੀਨਿਆਂ ਦੇ ਹਿਸਾਬ ਦੇ ਨਾਲ ਵਿਸਾਖ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ। ਇਸ ਦੌਰਾਨ ਕਈ ਰਾਸ਼ੀਆਂ ਵਿੱਚੋਂ ਗ੍ਰਹਿਾਂ ਦੇ ਉਤਰਾਅ ਚੜ੍ਹਾਅ ਵੇਖਣ ਨੂੰ ਮਿਲ ਸਕਦੇ ਹਨ। ਇਸ ਲਈ ਤੁਹਾਡੇ ਮਨ ਵਿੱਚ ਵੀ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਹੋਣਗੇ, ਜਿਵੇਂ ਕਿ ਰਾਸ਼ੀ ਦੇ ਹਿਸਾਬ ਨਾਲ ਤੁਹਾਨੂੰ ਕੀ ਲਾਭ ਹੋਵੇਗਾ ਜਾਂ ਨਹੀਂ, ਕਿਹੜੇ ਉਪਾਅ ਕਰਨ ਨਾਲ ਕਿਹੜਾ ਦਿਨ ਤੁਹਾਡੇ ਲਈ ਸ਼ੁਭ ਹੋਵੇਗਾ। ਤੁਹਾਨੂੰ ਦੱਸ ਦਈਏ ਕਿ 14 ਅਪ੍ਰੈਲ ਤੋਂ ਲੈ ਕੇ 16 ਅਪ੍ਰੈਲ ਤੱਕ ਚੰਦਰਮਾ ਸ਼ੁਰੂ ਵਿੱਚ ਵ੍ਰਿਸ਼ਚਿਕ ਰਾਸ਼ੀ ਵਿੱਚ ਰਹੇਗਾ। ਇਸ ਤੋਂ ਬਾਅਦ ਧਨ ਅਤੇ ਮਕਰ ਰਾਸ਼ੀ ਵਿੱਚ ਗੋਚਰ ਕਰਕੇ ਇਹ 15 ਅਪ੍ਰੈਲ ਨੂੰ ਸ਼ਾਮ 5:38 ਵਜੇ ਤੋਂ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰ ਜਾਵੇਗਾ। ਸ਼ੁਰੂ ਵਿੱਚ ਸੂਰਜ ਮੀਨ ਰਾਸ਼ੀ ਵਿੱਚ ਰਹੇਗਾ। 14 ਅਪ੍ਰੈਲ ਨੂੰ ਸ਼ਾਮ 5:05 ਤੇ ਮੇਖ ਰਾਸ਼ੀ ਵਿੱਚ ਪ੍ਰਵੇਸ਼ ਕਰ ਜਾਵੇਗਾ। ਬਾਕੀ ਸਾਰੇ ਗ੍ਰਹਿ ਪੂਰੇ ਹਫਤੇ ਇਸ ਰਾਸ਼ੀ ਵਿੱਚ ਰਹਿਣਗੇ। ਮੰਗਲ ਮਿਥੁਨ, ਬੁੱਧ ਅਤੇ ਰਾਹੂ ਮੇਖ ਵਿੱਚ, ਬ੍ਰਹਿਸਪਤੀ ਮੀਨ ਵਿੱਚ, ਸ਼ਨੀ ਕੁੰਭ ਵਿੱਚ ਅਤੇ ਸ਼ੁੱਕਰ ਬ੍ਰਿਖ ਰਾਸ਼ੀ ਵਿੱਚ ਗੋਚਰ ਕਰੇਗਾ। ਅੱਜ ਅਸੀਂ ਤੁਹਾਨੂੰ ਵਿਸਾਖ ਮਹੀਨੇ ਵਿੱਚ ਤੁਹਾਡਾ ਰਾਸ਼ੀਫਲ ਦੇ ਨਾਲ ਕੁਝ ਉਪਾਅ ਵੀ ਦੱਸਣ ਵਾਲੇ ਹਾਂ ਜੀ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਇਹ ਹਫਤਾ ਤੁਹਾਡੇ ਲਈ ਮਿਸ਼ਰਤ ਪ੍ਰਭਾਵ ਵਾਲਾ ਹੈ। ਜੇਕਰ ਤੁਹਾਡਾ ਅਜੇ ਤੱਕ ਵਿਆਹ ਨਹੀਂ ਹੋਇਆ ਤਾਂ ਖੁਸ਼ ਹੋ ਜਾਓ, ਕਿਉਂਕਿ ਤੁਹਾਨੂੰ ਚੰਗੇ ਰਿਸ਼ਤੇ ਆਉਣ ਵਾਲੇ ਹਨ। ਹਾਲਾਂਕਿ ਕੁਝ ਲੋਕ ਉਸ ਵਿੱਚ ਰੁਕਾਵਟ ਵੀ ਪੈਦਾ ਕਰਨਗੇ। ਅਦਾਲਤੀ ਕੰਮਾਂ ਵਿੱਚ ਸਫਲਤਾ ਤੁਹਾਨੂੰ ਮਿਲਣ ਵਾਲੀ ਹੈ। ਇਸ ਤੋਂ ਇਲਾਵਾ ਕੁਝ ਖੇਤਰਾਂ ਤੋਂ ਤੁਹਾਨੂੰ ਪੈਸਾ ਵੀ ਆ ਜਾਵੇਗਾ। ਇਸ ਹਫਤੇ ਤੁਹਾਡੀ ਦੁਸ਼ਮਣਾਂ ਤੇ ਜਿੱਤ ਹੋਵੇਗੀ। ਇਹ ਹਫਤਾ 14 ਤਰੀਕ ਤੋਂ ਲੈ ਕੇ 18 ਤਰੀਕ ਤੱਕ ਤੁਹਾਡੇ ਲਈ ਸਫਲ ਹੈ। ਇਸ ਹਫਤੇ ਤੁਹਾਨੂੰ ਰਾਹੂ ਦੀ ਸ਼ਾਂਤੀ ਦਾ ਉਪਾਅ ਕਰਵਾਉਣਾ ਚਾਹੀਦਾ ਹੈ। ਹਫਤੇ ਦਾ ਸ਼ੁਭ ਦਿਨ ਤੁਹਾਡੇ ਲਈ ਮੰਗਲਵਾਰ ਹੋਵੇਗਾ। ਇਸ ਹਫਤੇ ਤੁਹਾਨੂੰ ਪੈਸਾ ਮਿਲਣ ਦੀ ਬਹੁਤ ਸਾਰੀ ਸੰਭਾਵਨਾ ਬਣੀ ਹੋਈ ਹੈ। ਦਫ਼ਤਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ, ਪਰ ਨਾਲ ਹੀ ਦਫ਼ਤਰ ਵਿੱਚ ਤੁਹਾਡੇ ਦੁਸ਼ਮਣਾਂ ਦੀ ਗਿਣਤੀ ਵੀ ਵੱਧ ਜਾਵੇਗੀ। ਜੀਵਨ ਸਾਥੀ ਦੇ ਨਾਲ ਤੁਹਾਡੇ ਸੰਬੰਧ ਚੰਗੇ ਰਹਿਣਗੇ। ਤੁਹਾਡੀ ਸਿਹਤ ਠੀਕ ਰਹੇਗੀ। ਕਿਸਮਤ ਤੁਹਾਡਾ ਸਾਥ ਦੇਵੇਗੀ। ਮੰਗਲਵਾਰ ਨੂੰ ਵਰਤ ਰੱਖੋ ਅਤੇ ਹਨੂਮਾਨ ਜੀ ਦੇ ਮੰਦਿਰ ਵਿੱਚ ਜਾਓ ਅਤੇ ਮੰਗਲਵਾਰ ਨੂੰ ਘੱਟ ਤੋਂ ਘੱਟ 7 ਵਾਰ ਹਨੂਮਾਨ ਚਾਲੀਸਾ ਦਾ ਜਾਪ ਕਰੋ। ਇਸ ਲਈ ਤੁਹਾਡਾ ਹਫਤੇ ਦਾ ਦਿਨ ਸ਼ੁੱਕਰਵਾਰ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ।
ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਨੂੰ ਸਰਕਾਰੀ ਦਫ਼ਤਰ ਤੋਂ ਕਾਫੀ ਮਦਦ ਮਿਲ ਸਕਦੀ ਹੈ। ਮਾਤਾ ਅਤੇ ਪਿਤਾ ਦੀ ਸਿਹਤ ਠੀਕ ਰਹੇਗੀ। ਭਰਾਵਾਂ ਨਾਲ ਮਤਭੇਦ ਹੋ ਸਕਦੇ ਹਨ। ਬੱਚਿਆਂ ਦਾ ਸਹਿਯੋਗ ਮਿਲੇਗਾ। ਹਾਦਸੇ ਦਾ ਵੀ ਖਦਸ਼ਾ ਬਣਦਾ ਦਿਖਾਈ ਦੇ ਰਿਹਾ ਹੈ, ਇਸ ਲਈ ਆਪਣਾ ਧਿਆਨ ਰੱਖੋ। ਇਸ ਹਫ਼ਤੇ 14 ਅਤੇ 15 ਅਪ੍ਰੈਲ ਨੂੰ ਕੋਈ ਵੀ ਕੰਮ ਤੁਸੀਂ ਜੇਕਰ ਕਰਦੇ ਹੋ ਤਾਂ ਪੂਰੇ ਹੀ ਧਿਆਨ ਨਾਲ ਕਰਨਾ। ਮੰਗਲਦੇਵ ਦੀ ਸ਼ਾਂਤੀ ਲਈ ਤੁਹਾਨੂੰ ਇਸ ਹਫ਼ਤੇ ਉਪਾਅ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਤੋਂ ਇਲਾਵਾ ਮੰਗਲਵਾਰ ਨੂੰ ਮੰਦਿਰ ਵਿੱਚ ਜਾ ਕੇ ਗਰੀਬਾਂ ਨੂੰ ਦਾਲ ਅਤੇ ਕਣਕ ਵੰਡੋ। ਹਫ਼ਤੇ ਦਾ ਸ਼ੁਭ ਦਿਨ ਤੁਹਾਡੇ ਲਈ ਮੰਗਲਵਾਰ ਹੋਵੇਗਾ ਜੀ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੀ ਕਿਸਮਤ ਇਸ ਹਫ਼ਤੇ ਤੁਹਾਡਾ ਸਾਥ ਦੇਣ ਵਾਲੀ ਹੈ। ਧਨ ਪ੍ਰਾਪਤੀ ਦੀ ਚੰਗੀ ਸੰਭਾਵਨਾ ਹੈ। ਪਿਤਾ ਨੂੰ ਨੁਕਸਾਨ ਹੋ ਸਕਦਾ ਹੈ। ਤੁਹਾਨੂੰ ਤੁਹਾਡੇ ਬੱਚਿਆਂ ਤੋਂ ਚੰਗਾ ਸਹਿਯੋਗ ਨਹੀਂ ਮਿਲੇਗਾ। ਇਸ ਹਫ਼ਤੇ ਤੁਸੀਂ ਆਪਣੇ ਦੁਸ਼ਮਣਾਂ ਤੇ ਜਿੱਤ ਪ੍ਰਾਪਤ ਕਰ ਸਕਦੇ ਹੋ। ਇਸ ਹਫ਼ਤੇ 14 ਅਤੇ 15 ਅਪ੍ਰੈਲ ਨੂੰ ਤੁਹਾਡੇ ਲਈ ਚੰਗਾ ਸਮਾਂ ਸਾਬਿਤ ਹੋ ਜਾਵੇਗਾ। ਇਸ ਹਫ਼ਤੇ ਕੋਈ ਵੀ ਕੰਮ ਕਰਦੇ ਸਮੇਂ ਤੁਹਾਨੂੰ ਸਾਵਧਾਨ ਰਹਿਣਾ ਜ਼ਰੂਰੀ ਹੋਵੇਗਾ। ਤੁਹਾਡੇ ਬੱਚੇ ਨੂੰ 17 ਅਤੇ 18 ਤਰੀਕ ਨੂੰ ਕੋਈ ਦਿੱਕਤ ਆ ਸਕਦੀ ਹੈ। ਤੁਹਾਨੂੰ ਇਸ ਹਫ਼ਤੇ ਗਾਂ ਨੂੰ ਹਰਾ ਚਾਰਾ ਖਵਾਉਣਾ ਚਾਹੀਦਾ ਹੈ। ਹਫ਼ਤੇ ਦਾ ਸ਼ੁਭ ਦਿਨ ਤੁਹਾਡੇ ਲਈ ਸੋਮਵਾਰ ਹੋਵੇਗਾ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਜੀਵਨ ਸਾਥੀ ਦੀ ਸਿਹਤ ਚੰਗੀ ਰਹੇਗੀ। ਸਰਕਾਰੀ ਦਫ਼ਤਰਾਂ ਵਿੱਚ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਤੁਹਾਨੂੰ ਤੁਹਾਡੇ ਤੋਂ ਸੀਨੀਅਰ ਅਤੇ ਜੂਨੀਅਰ ਸਾਰਿਆਂ ਦਾ ਹੀ ਸਹਿਯੋਗ ਮਿਲੇਗਾ। ਧਨ ਆਉਣ ਦੀ ਸੰਭਾਵਨਾ ਘੱਟ ਹੈ। ਕਿਸਮਤ ਦੀ ਬਜਾਏ ਆਪਣੀ ਮਿਹਨਤ ਤੇ ਭਰੋਸਾ ਕਰੋ, ਇਹੀ ਤੁਹਾਡੇ ਲਈ ਠੀਕ ਰਹੇਗਾ। ਤੁਹਾਨੂੰ ਆਪਣੇ ਬੱਚਿਆਂ ਤੋਂ ਥੋੜਾ ਜਿਹਾ ਸਹਿਯੋਗ ਮਿਲ ਸਕਦਾ ਹੈ। ਤੁਸੀਂ ਦੁਸ਼ਮਣਾਂ ਉੱਤੇ ਜਿੱਤ ਪ੍ਰਾਪਤ ਕਰੋਗੇ। ਇਸ ਹਫ਼ਤੇ 16 ਅਪ੍ਰੈਲ ਦਾ ਦਿਨ ਤੁਹਾਡੇ ਲਈ ਫਲਦਾਇਕ ਹੈ। ਤੁਹਾਨੂੰ 14 ਅਤੇ 15 ਅਪ੍ਰੈਲ ਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੋਵੇਗੀ। ਤੁਹਾਡੀ ਖੁਸ਼ੀ ਵਿੱਚ ਕੋਈ ਵੀ ਕਮੀ ਨਹੀਂ ਰਹੇਗੀ। ਤੁਹਾਨੂੰ ਇਸ ਹਫ਼ਤੇ ਹਰ ਰੋਜ਼ ਭਗਵਾਨ ਸ਼ਿਵ ਦਾ ਅਭਿਸ਼ੇਕ ਕਰਨਾ ਚਾਹੀਦਾ ਹੈ। ਹਫ਼ਤੇ ਦਾ ਸ਼ੁਭ ਦਿਨ ਤੁਹਾਡੇ ਲਈ ਐਤਵਾਰ ਹੋਵੇਗਾ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਡਾ ਲੱਕੀ ਸਿਤਾਰਾ ਚੜ੍ਹਤ ਵੱਲ ਹੈ। ਕਿਸਮਤ ਨਾਲ ਤੁਹਾਡੇ ਕਈ ਕੰਮ ਪੂਰੇ ਹੋ ਜਾਣਗੇ। ਜੇਕਰ ਤੁਸੀਂ ਸਰਕਾਰੀ ਅਧਿਕਾਰੀ ਜਾਂ ਕਰਮਚਾਰੀ ਹੋ ਤਾਂ ਤੁਹਾਨੂੰ ਦਫ਼ਤਰ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਹਾਡਾ ਵਿਆਹ ਨਹੀਂ ਹੋਇਆ ਤਾਂ ਵਿਆਹ ਦੇ ਚੰਗੇ ਪ੍ਰਸਤਾਵ ਆਉਣਗੇ। ਇਸ ਹਫ਼ਤੇ ਤੁਹਾਡੇ ਨਵੇਂ ਦੁਸ਼ਮਣ ਬਣ ਸਕਦੇ ਹਨ, ਜਦੋਂ ਕਿ ਪੁਰਾਣੇ ਦੁਸ਼ਮਣ ਤੁਹਾਡੇ ਸ਼ਾਂਤ ਰਹਿਣਗੇ। ਕੋਈ ਮਾਮੂਲੀ ਹਾਦਸਾ ਹੋਣ ਦਾ ਵੀ ਖਦਸ਼ਾ ਹੈ। ਇਸ ਹਫ਼ਤੇ 14 ਅਪ੍ਰੈਲ ਨੂੰ ਤੁਹਾਡੇ ਲਈ ਬਹੁਤ ਹੀ ਫਲਦਾਇਕ ਹੈ, ਜਦੋਂ ਕਿ ਤੁਹਾਡੇ ਲਈ 16 ਅਪ੍ਰੈਲ ਭਰਵਾਂ ਕੋਈ ਦੁੱਖ ਪਹੁੰਚ ਸਕਦਾ ਹੈ।
ਇਸ ਲਈ ਉਸ ਸਮੇਂ ਸਾਵਧਾਨ ਰਹਿਣ ਦੀ ਜ਼ਰੂਰਤ ਹੋਵੇਗੀ। ਤੁਹਾਨੂੰ ਇਸ ਹਫ਼ਤੇ ਰਾਹੂ ਦੀ ਸ਼ਾਂਤੀ ਦਾ ਉਪਾਅ ਕਰਨਾ ਚਾਹੀਦਾ ਹੈ। ਹਫ਼ਤੇ ਦਾ ਸ਼ੁਭ ਦਿਨ ਤੁਹਾਡੇ ਲਈ ਬੁੱਧਵਾਰ ਹੈ ਜੀ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਤੁਹਾਡੀ ਖੁਸ਼ੀ ਵੱਧ ਸਕਦੀ ਹੈ। ਤੁਹਾਡੀ ਅਤੇ ਤੁਹਾਡੇ ਜੀਵਨ ਸਾਥੀ ਦੀ ਸਿਹਤ ਠੀਕ ਰਹੇਗੀ। ਕਿਸਮਤ ਦੀ ਥਾਂ ਆਪਣੀ ਮਿਹਨਤ ਉੱਤੇ ਭਰੋਸਾ ਰੱਖੋ। ਇਸ ਹਫ਼ਤੇ ਤੁਹਾਡੇ ਦੁਸ਼ਮਣ ਸ਼ਾਂਤ ਰਹਿਣਗੇ। ਪੇਟ ਦੀ ਕੋਈ ਮਾਮੂਲੀ ਬਿਮਾਰੀ ਹੋ ਸਕਦੀ ਹੈ। ਤੁਹਾਨੂੰ ਆਪਣੇ ਬੱਚਿਆਂ ਦਾ ਸਹਿਯੋਗ ਮਿਲੇਗਾ। 14 ਅਤੇ 15 ਅਪ੍ਰੈਲ ਇਸ ਹਫ਼ਤੇ ਤੁਹਾਡੇ ਲਈ ਚੰਗਾ ਸਮਾਂ ਹੋਵੇਗਾ। ਹਫ਼ਤੇ ਦੇ ਬਾਕੀ ਦਿਨ ਵੀ ਠੀਕ ਹਨ। ਇਸ ਹਫ਼ਤੇ ਤੁਹਾਨੂੰ ਸ਼ੁੱਕਰਵਾਰ ਨੂੰ ਮੰਦਿਰ ਜਾਣਾ ਚਾਹੀਦਾ ਹੈ ਅਤੇ ਗਰੀਬਾਂ ਵਿੱਚ ਚੌਲ ਦਾਨ ਕਰਨੇ ਚਾਹੀਦੇ ਹਨ। ਹਫ਼ਤੇ ਦਾ ਸ਼ੁਭ ਦਿਨ ਤੁਹਾਡੇ ਲਈ ਸ਼ੁੱਕਰਵਾਰ ਹੋਵੇਗਾ ਜੀ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਡੇ ਜੀਵਨ ਸਾਥੀ ਲਈ ਬਹੁਤ ਵਧੀਆ ਹੈ। ਅਣਵਿਆਹੇ ਲੋਕਾਂ ਲਈ ਵੀ ਇਹ ਹਫ਼ਤਾ ਚੰਗਾ ਹੈ। ਉਹਨਾਂ ਨੂੰ ਵਿਆਹ ਦੇ ਪ੍ਰਸਤਾਵ ਆਉਣਗੇ। ਪ੍ਰੇਮ ਸੰਬੰਧਾਂ ਵਿੱਚ ਸਫਲਤਾ ਮਿਲ ਜਾਵੇਗੀ। ਪਿਤਾ ਦੀ ਸਿਹਤ ਵਿੱਚ ਤੁਹਾਨੂੰ ਕੁਝ ਪਰੇਸ਼ਾਨੀ ਹੋ ਸਕਦੀ ਹੈ। ਤੁਹਾਨੂੰ ਬੱਚਿਆਂ ਤੋਂ ਵਧੀਆ ਸਹਿਯੋਗ ਮਿਲੇਗਾ। ਬੱਚਿਆਂ ਦੀ ਤਰੱਕੀ ਵੀ ਹੋ ਸਕਦੀ ਹੈ। ਦੁਰਘਟਨਾਵਾਂ ਤੋਂ ਬਚਣ ਦੀ ਕੋਸ਼ਿਸ਼ ਕਰੋ। ਇਸ ਹਫ਼ਤੇ 16 ਅਪ੍ਰੈਲ ਦਾ ਦਿਨ ਤੁਹਾਡੇ ਲਈ ਸਫਲ ਹੈ। ਤੁਹਾਨੂੰ ਇਸ ਹਫ਼ਤੇ ਗਣੇਸ਼ ਅਥਰਵਸ਼ੀਕਰਨ ਦਾ ਪਾਠ ਕਰਵਾਉਣਾ ਚਾਹੀਦਾ ਹੈ। ਹਫ਼ਤੇ ਦਾ ਸ਼ੁਭ ਦਿਨ ਐਤਵਾਰ ਹੈ ਤੁਹਾਡੇ ਲਈ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਦਫ਼ਤਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਇਸ ਹਫ਼ਤੇ ਆਪਣੇ ਬੱਚਿਆਂ ਤੋਂ ਜ਼ਿਆਦਾ ਉਮੀਦ ਨਾ ਰੱਖੋ। ਜੀਵਨ ਸਾਥੀ ਦੀ ਸਿਹਤ ਵਿੱਚ ਕੋਈ ਸਮੱਸਿਆ ਰਹੇਗੀ। ਤੁਹਾਡੇ ਬੱਚੇ ਨੂੰ ਵੀ ਪਰੇਸ਼ਾਨੀ ਕੋਈ ਆ ਸਕਦੀ ਹੈ। ਤੁਹਾਨੂੰ ਇਸ ਹਫ਼ਤੇ ਆਪਣੀ ਕਿਸਮਤ ਤੋਂ ਕੁਝ ਵੀ ਉਮੀਦ ਨਹੀਂ ਰੱਖਣੀ ਚਾਹੀਦੀ। ਇਸ ਹਫ਼ਤੇ 13 ਅਤੇ 14 ਅਪ੍ਰੈਲ ਨੂੰ ਸ਼ੁਭ ਅਤੇ ਤੁਹਾਡੇ ਲਈ ਸਮਾਂ ਫਲਦਾਇਕ ਹੈ। ਅਦਾਲਤੀ ਕੰਮਾਂ ਵਿੱਚ ਵੀ ਤੁਹਾਨੂੰ ਇਸ ਹਫ਼ਤੇ ਸਫਲਤਾ ਮਿਲ ਸਕਦੀ ਹੈ। ਤੁਹਾਨੂੰ ਇਸ ਹਫ਼ਤੇ ਹਰ ਰੋਜ਼ ਰੁਦਰਾਕਸ਼ਟਮ ਦਾ ਪਾਠ ਕਰਵਾਉਣਾ ਚਾਹੀਦਾ ਹੈ ਅਤੇ ਭਗਵਾਨ ਸ਼ਿਵ ਦਾ ਅਭਿਸ਼ੇਕ ਵੀ ਕਰਨਾ ਚਾਹੀਦਾ ਹੈ। ਇਸ ਹਫ਼ਤੇ ਤੁਹਾਡਾ ਸ਼ੁਭ ਦਿਨ ਵੀਰਵਾਰ ਹੈ ਜੀ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਅਤੇ ਤੁਹਾਡੇ ਜੀਵਨ ਸਾਥੀ ਦੀ ਸਿਹਤ ਇਸ ਹਫ਼ਤੇ ਠੀਕ ਰਹੇਗੀ। ਭਰਾਵਾਂ ਦੇ ਨਾਲ ਚੰਗੇ ਸੰਬੰਧ ਰਹਿਣਗੇ। ਤੁਹਾਡਾ ਬੱਚਾ ਤਰੱਕੀ ਕਰੇਗਾ। ਬੱਚੇ ਤੁਹਾਡੇ ਬਹੁਤ ਮਦਦ ਵੀ ਕਰ ਸਕਦੇ ਹਨ। ਪੈਸਾ ਮਿਲਣ ਦੀ ਤੁਹਾਨੂੰ ਕਿਧਰੋਂ ਚੰਗੀ ਸੰਭਾਵਨਾ ਬਣੀ ਹੋਈ ਹੈ। ਇਸ ਹਫ਼ਤੇ 14 ਅਤੇ 15 ਅਪ੍ਰੈਲ ਤੁਹਾਡੇ ਲਈ ਸਭ ਤੋਂ ਵਧੀਆ ਸਮਾਂ ਹੈ। 16 ਅਪ੍ਰੈਲ ਨੂੰ ਸਾਵਧਾਨ ਰਹਿਣਾ ਤੁਹਾਨੂੰ ਹੋਵੇਗਾ ਜੀ। ਤੁਹਾਨੂੰ ਇਸ ਹਫ਼ਤੇ ਰੁਦਰਾਕਸ਼ਟਕ ਦਾ ਪਾਠ ਕਰਨਾ ਚਾਹੀਦਾ ਹੈ ਅਤੇ ਹਫ਼ਤੇ ਦਾ ਸ਼ੁਭ ਦਿਨ ਤੁਹਾਡੇ ਲਈ ਸ਼ਨੀਵਾਰ ਹੈ ਜੀ।
ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫਤੇ ਤੁਹਾਡੀ ਸਿਹਤ ਠੀਕ ਰਹੇਗੀ। ਜੀਵਨ ਸਾਥੀ ਦੀ ਸਿਹਤ ਵਿੱਚ ਆਈ ਖਰਾਬੀ ਅਜੇ ਦੂਰ ਨਹੀਂ ਹੋ ਸਕੇਗੀ। ਕਿਸਮਤ ਤੁਹਾਡਾ ਸਾਥ ਦੇਵੇਗੀ। ਭੈਣ ਭਰਾ ਦੇ ਨਾਲ ਸੰਬੰਧ ਚੰਗੇ ਨਹੀਂ ਰਹਿਣਗੇ। ਬੱਚਿਆਂ ਦਾ ਸਹਿਯੋਗ ਵੀ ਪ੍ਰਾਪਤ ਨਹੀਂ ਹੋਵੇਗਾ। ਪੈਸਾ ਮਿਲਣ ਦੀ ਚੰਗੀ ਸੰਭਾਵਨਾ ਹੈ। 16 ਅਪ੍ਰੈਲ ਦਾ ਦਿਨ ਇਸ ਹਫਤੇ ਤੁਹਾਡੇ ਲਈ ਸਭ ਤੋਂ ਵਧੀਆ ਹੈ। ਤੁਹਾਨੂੰ 14 ਅਤੇ 15 ਅਪ੍ਰੈਲ ਨੂੰ ਸਾਵਧਾਨੀ ਦੇ ਨਾਲ ਕੋਈ ਕੰਮ ਕਰਨਾ ਚਾਹੀਦਾ ਹੈ। ਤੁਹਾਡੇ ਪਿਤਾ ਦੀ ਸਿਹਤ ਵਿਗੜ ਸਕਦੀ ਹੈ। ਤੁਹਾਨੂੰ ਇਸ ਹਫਤੇ ਰਾਮ ਰਕਸ਼ਾ ਸਤੋਤਰ ਦਾ ਜਾਪ ਕਰਨਾ ਚਾਹੀਦਾ ਹੈ। ਇਸ ਹਫਤੇ ਦਾ ਸ਼ੁਭ ਦਿਨ ਤੁਹਾਡੇ ਲਈ ਬੁੱਧਵਾਰ ਹੋਵੇਗਾ ਜੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫਤੇ ਤੁਹਾਡੀ ਸਿਹਤ ਚੰਗੀ ਰਹੇਗੀ। ਤੁਹਾਡੇ ਜੀਵਨ ਸਾਥੀ ਦੀ ਸਿਹਤ ਵੀ ਸਹੀ ਹੋਵੇਗੀ। ਅਦਾਲਤ ਦੇ ਕੰਮਾਂ ਵਿੱਚ ਤੁਹਾਨੂੰ ਸਫਲਤਾ ਮਿਲਣ ਦੀ ਸੰਭਾਵਨਾ ਬਣੀ ਹੋਈ ਹੈ। ਭੈਣ ਭਰਾ ਦੇ ਨਾਲ ਚੰਗੇ ਸੰਬੰਧ ਰਹਿਣਗੇ। ਤੁਹਾਡੀ ਖੁਸ਼ੀ ਵਿੱਚ ਕਿਤੇ ਕਮੀ ਆ ਸਕਦੀ ਹੈ। ਤੁਹਾਡੀ ਮਾਂ ਨੂੰ ਸੱਟ ਲੱਗ ਸਕਦੀ ਹੈ। ਇਹ ਹਫਤਾ 14 ਤੇ 15 ਅਪ੍ਰੈਲ ਦੇ ਦਿਨ ਤੁਹਾਡੇ ਲਈ ਸਫਲ ਅਤੇ ਸ਼ੁਭ ਹੈ। ਤੁਹਾਨੂੰ 16 ਅਪ੍ਰੈਲ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਇਸ ਹਫਤੇ ਤੁਹਾਨੂੰ ਕਾਲੇ ਕੁੱਤੇ ਨੂੰ ਰੋਟੀ ਪਾਉਣੀ ਚਾਹੀਦੀ ਹੈ ਤੇ ਇਸ ਹਫਤੇ ਦਾ ਸ਼ੁਭ ਦਿਨ ਤੁਹਾਡੇ ਲਈ ਵੀਰਵਾਰ ਹੋਵੇਗਾ ਜੀ। ਸੋ ਦੋਸਤੋ, ਇਹ ਸਨ 12 ਰਾਸ਼ੀਆਂ ਦਾ ਇਸ ਹਫਤੇ ਦਾ ਰਾਸ਼ੀਫਲ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਬਦਲਾਵ ਹੋਣ ਵਾਲੇ ਹਨ, ਕਿਹੜੀ-ਕਿਹੜੀ ਇਹਨਾਂ ਨੂੰ ਇਸ ਹਫਤੇ ਸਾਵਧਾਨੀ ਵਰਤਣੀ ਚਾਹੀਦੀ ਹੈ ਜਾਂ ਇਹਨਾਂ ਨੂੰ ਕਿਹੜਾ ਜਾਪ ਕਰਨਾ ਚਾਹੀਦਾ ਹੈ ਅਤੇ ਇਹਨਾਂ ਦੇ ਲਈ ਸ਼ੁਭ ਦਿਨ ਵੀ ਕਿਹੜਾ ਹੈ। ਇਸ ਵੀਡੀਓ ਤੋਂ ਤੁਹਾਨੂੰ ਸਾਰੀ ਜਾਣਕਾਰੀ ਪ੍ਰਾਪਤ ਹੋ ਜਾਵੇਗੀ। ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।